ਦੋ ਹਜ਼ਾਰ ਸਤਾਈ ਚ ਭਾਨਾ ਤੇਰੇ ਬਰੋਬਰ ਖੜਾ ਕਰਾਂਗੇ ਤੇ ਤੈਨੂੰ ਵੋਟਾਂ ਦਸ ਪਵਾ ਲਈ। ਜਿੰਨੇ ਕਲਾਕਾਰ ਸੱਦਣੇ ਹੋਏ, ਚਾਹੇ ਜੈਸਮੀਨ ਸੈਂਡਲ ਕੈਂਡਲ ਕੋਈ ਮਰਜ਼ੀ, ਚਾਹੇ ਸਲਮਾਨ ਖਾਨ, ਚਾਹੇ ਕੋਈ ਮਾਨ ਸੱਦ ਲਈ, ਤੇ ਅਸੀਂ ਖੜਾਂਗੇ ਜੋਧੇ। ਭਾਵੇਂ ਅੰਬਾਨੀ ਅੰਬੂਨੀ ਆਪਦਾ ਪਾਪਾ ਦਿੱਲੀ ਤੋਂ ਸੱਦ ਲਈ, ਤੇ ਤੂੰ ਜਿਹੜਾ ਸਾਡੇ ਨਾਲ ਧੱਕਾ ਕਰਿਆ ਤੇਰੀ ਨਿਉ ਜੜ ਕਰਾਂਗੇ। ਓਏ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਧਿਆ ਕੇ ਤੁਰੇ ਆ। ਤੂੰ ਜਿਹੜਾ ਸਾਨੂੰ ਨੰਗੇ ਸਰਾਂ ਘੁਮਾਇਆ, ਅਸੀਂ ਤੈਥੋਂ ਹਿਸਾਬ ਲਵਾਂਗੇ। ਹਨਾ, ਮੂਸੇ ਵਾਲਾ ਮਰਵਾਇਆ, ਬਾਈ ਦੀਪ ਸਿੰਘ ਸਿੱਧੂ ਦੀ ਕੁਰਬਾਨੀ, ਹਨਾ, ਪ੍ਰੀਤ ਸੈਣੀ ਜੋ ਸੱਚ ਬੋਲਦਾ ਸੀ ਪੱਤਰਕਾਰ ਜ਼ਹਿਰ ਦੇ ਕੇ ਮਰਵਾਇਆ। ਨੌਜਵਾਨੋ ਦੇਖੋ, ਵਿਚਾਰਾ ਬਿਮਾਰ ਹੈ, ਬਹੁਤ ਪੱਕੀ ਤੰਘੇੜ ਚੋਂ ਨਿਕਲਿਆ ਹੈਗਾ, ਦੇਖੋ ਤੁਹਾਡੇ ਲਈ ਲੜ ਰਿਹਾ। ਹੁਣੇ ਨਾ ਗਿੱਪੀ ਦਾ ਮੈਨੇਜਰ ਦਾ ਫੋਨ ਆਇਆ ਭਾਨੇ ਨੂੰ, ਕਹਿੰਦਾ ਮੇਰੇ ਇਹਦਾ ਨਾਂ ਨਾ ਲੈ, ਕਿਉਂ ਭੇਡੇ ਤੂੰ ਭੇਡ ਫੜਾ ਕਰਨ ਆਈ ਸੀ, ਤੇਰਾ ਨਾਂ ਕਹਿਣ ਲਈ ਤੇਰਾ ਜਲੂਸ ਕੱਢਾਂਗੇ, ਤੂੰ ਸਾਡੇ ਯੋਧੇ ਖਿਲਾਫ ਪ੍ਰਚਾਰ ਕਰਨ ਆਈ ਏ। ਸਰਦਾਰ ਬੇਅੰਤ
ਤੇ punjab ਵਿੱਚ ਬੁਰਾਈਆਂ ਦੀ ਜੜ ਪੱਟਣ ਲਈ punjab ਦੇ ਵਿੱਚ ਇੱਕ ਪੰਥਕ ਲਹਿਰ ਚੱਲੀ ਹੈ। ਕਿਉਂ ਨਾ ਆਪਾਂ ਇਕੱਠੇ ਹੋ ਕੇ ਦਿੱਲੀ ਦੇ ਦਲਾਲਾਂ ਨੂੰ ਭਜਾਈਏ, ਆਪਣੀ punjab ਦੀ ਗੱਲ ਕਰਨ ਵਾਲੇ, ਆਪਣੀ ਕੌਮ ਦੀ ਗੱਲ ਕਰਨ ਵਾਲੇ ਆਗੂਆਂ ਨੂੰ, ਨੌਜਵਾਨਾਂ ਨੂੰ ਅੱਗੇ ਲੈ ਕੇ ਆਈਏ। ਇਸ ਕਰਕੇ punjab ਦੇ ਵਿੱਚ ਇਹ ਜਿਹੜੀ ਲਹਿਰ ਚੱਲੀ ਹੈ, ਜਿਹੜੇ ਨਸ਼ੇੜੀ, ਜਿਹੜੇ ਮੰਤਰੀ ਨੇਗੇ, ਉਹਨਾਂ ਦੀ ਜੜ ਪੱਟ ਕੇ ਆਪਣੇ punjab ਨੂੰ ਨਵਾਂ punjab ਬਣਾਈਏ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੈ ਕੇ ਆਈਏ। ਅੱਜ ਸਾਨੂੰ ਦਿੱਲੀ ਦੇ ਦਲਾਲਾਂ ਦਾ ਬਹੁਤ ਬਹੁਤ ਮਾਵਾਂ ਦਾ ਧੰਨਵਾਦ ਕਿ ਜਿਹੜਾ ਸਵਾਗਤ ਕਰਦੀਆਂ ਨੇ ਸਾਡਾ। ਆਹ ਪਿੰਡਾਂ ਦੇ ਵਿੱਚ ਜਿਹੜੇ ਹੋਰ ਪਾਰਟੀ ਨੇ, ਉਹਨਾਂ ਨੂੰ ਪਾਣੀ ਦਾ ਗਲਾਸ ਨਹੀਂ ਮਿਲਦਾ, ਪਾਣੀ ਦਾ ਗਲਾਸ। ਧੰਨਵਾਦ ਪਿੰਡ ਵਾਸੀਓ, ਤੁਸੀਂ ਠੰਡੇ ਪਾਣੀ ਦੀ ਛਬੀਲ ਲਾਈ ਹੈ, ਇਹ punjab ਦੇ ਵਿੱਚ ਲੰਗਰ ਲਾਏ, ਇਹ punjab ਦੇ ਵਿੱਚ ਇੱਕ ਨਵੀਂ ਲਹਿਰ ਚੱਲੀ ਹੈ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ, ਹੇ ਸੱਚੇ ਪਾਤਸ਼ਾਹ, punjab ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਜਿਹੜਾ ਕਿ ਇਹ ਸਾਰੇ ਦਿੱਲੀ ਦੇ ਦਲਾਲ ਭਜਾ ਕੇ punjab ਦੇ ਵਿੱਚ ਇੱਕ ਪੰਥਕ ਸਰਕਾਰ ਲੈ ਕੇ ਆਈਏ। ਇਹ ਕੰਮ ਹੋਣਾ punjab ਦੇ ਵਿੱਚ। ਜਿਨ੍ਹਾਂ ਨੂੰ ਜਿਨ੍ਹਾਂ ਨੇ ਨਸ਼ੇ ਬਹੁਤ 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 ਵਾਹਿਗੁਰੂ ਜੀ, ਜਿਨ੍ਹਾਂ ਨੇ ਸਾਡੇ ਨੌਜਵਾਨ ਨਸ਼ਿਆਂ ਦੇ ਉੱਪਰ ਲਾਏ, ਇੱਧਰ ਭਾਈ ਸਾਹਿਬ ਦੇ ਪਤਾ, ਜਿਨ੍ਹਾਂ ਨੇ ਸਾਡੇ ਪੁੱਤ ਨਸ਼ਿਆਂ ਦੇ ਉੱਪਰ ਲਾਏ, ਅੱਜ ਉਹਨਾਂ ਨੇ ਸਾਡੇ ਉੱਪਰ ਪਰਚੇ ਪਾਏ, ਸਰਕਾਰਾਂ ਨੇ ਬਥੇਰੇ ਪਰਚੇ ਪਾਏ। ਪਰਮਿੰਦਰ ਖੜਾ, ਝੋਟਾ ਖੜਾ ਤੇ ਤੁਹਾਡੇ ਸਾਹਮਣੇ ਖੜਾ, ਨੌ ਨੌ ਪਰਚੇ ਪਾਏ। ਆਓ ਅਸੀਂ ਇਕੱਠੇ ਹੋ ਕੇ ਇਸ, ਇਸ ਜਿਹੜੀ ਜੜ ਪੱਟੀਏ, bhagwant mann ਦੀ ਜੜ ਪੱਟੀਏ, ਝਾੜੂ ਦੀ ਜੜ ਪੱਟੀਏ, ਦਿੱਲੀ ਦੇ ਦਲਾਲਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ।
ਆ ਹੁਣੇ ਨਾ ਗਿੱਪੀ ਦਾ ਮੈਨੇਜਰ ਦਾ ਫੋਨ ਆਇਆ ਭਾਨੇ ਨੂੰ, ਕਹਿੰਦਾ ਮੇਰੇ ਇਹਦਾ ਨਾਂ ਨਾ ਲੈ, ਕਿਉਂ ਭੇਡੇ ਤੂੰ ਭੇਡ ਫੜਾ ਕਰਨ ਆਈ ਸੀ, ਤੇਰਾ ਨਾਂ ਕਹਿਣ ਲਈ ਤੇਰਾ ਜਲੂਸ ਕੱਢਾਂਗੇ, ਤੂੰ ਸਾਡੇ ਯੋਧੇ ਖਿਲਾਫ ਪ੍ਰਚਾਰ ਕਰਨ ਆਈ ਏ। ਸਰਦਾਰ ਬੇਅੰਤ ਸਿੰਘ ਜਿਹਨੇ ਇੰਦਰਾ ਪਾਪਣ ਦਾ ਸੋਧਾ ਲਾਇਆ, ਸੋ ਭਾਈ ਸਿੱਖੀ ਦੀ ਲਹਿਰ ਬਣੀ ਹੈ। ਤਾਂ ਸਾਥ ਦਿਓ, ਤੁਹਾਡੇ ਸਾਹਮਣੇ ਸਾਡੇ ਸਿੱਖ ਕੌਮ ਦੇ ਮਹਾਨ ਕਵੀਸ਼ਰ ਅਜੋਕੇ ਸਮੇਂ ਦੇ ਢਾਡੀ ਤੁਹਾਡੇ ਸਾਹਮਣੇ ਚਾਰ ਸ਼ਬਦ ਲਾਉਣਗੇ। ਵਾਹਿਗੁਰੂ ਜੀ, ਪਹਿਲਾਂ ਦੋ ਨਾਅਰੇ ਲਾਈ, ਬੋਲੇ ਸੋ ਨਿਹਾਲ, ਦੇਖ ਤੇਗ ਪੰਥ ਕੀ ਰਾਜ ਕਰੇਗਾ ਭਾਈ ਦੀਪ ਸਿੱਧੂ ਤੇਰੇ।
ਫੜਾ ਦੇ ਝੋਟੇ, ਫੜਾ ਦੇ ਫਤਿਹ।
ਸੋਚ ਤੇ ਪਹਿਰਾ ਦਿਆਂਗੇ ਠੋਕ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇਰੀ ਸੋਚ ਤੇ ਚੂਲ ਦੇ ਨਿਸ਼ਾਨ ਰਹੇ।